ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਵੀ ਚੁਰਾਸੀ ਲੱਖ ਜੂਨ ਨੂੰ ਚੌਵੀ ਘੰਟਿਆਂ ਦੇ ਵਿੱਚ ਕਿਵੇਂ ਕੱਟਿਆ ਜਾ ਸਕਦਾ ਹੈ। ਇਹ ਚੁਰਾਸੀ ਲੱਖ ਜੂਨ ਜਿਹੜੀ ਸਜ਼ਾ ਹੈ, ਇਹ ਕਿਵੇਂ ਖਤਮ ਹੋ ਸਕਦੀ ਹੈ, ਉਹ ਵੀ ਚੌਵੀ ਘੰਟਿਆਂ ਦੇ ਵਿੱਚ ਤੇ ਕੁਝ ਜਪਜੀ ਸਾਹਿਬ ਦੇ ਪਾਠਾਂ ਦੇ ਨਾਲ। ਕਿੰਨੇ ਪਾਠ ਜਪਜੀ ਸਾਹਿਬ ਦੇ ਕਰਨੇ ਪੈਣਗੇ ਤੇ ਕਿੰਨੀ ਦੇਰ ਤੱਕ ਕਰਨੇ ਪੈਣਗੇ, ਇਸ ਵੀਡੀਓ ਵਿੱਚ ਗੱਲ ਕਰਾਂਗੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਇਹੋ ਜਿਹੇ ਗੁਰੂ ਕੋਲੋਂ ਬਲਿਹਾਰ ਜਾਈਏ ਜਿਹੜਾ ਆਪ ਮੁਕਤ ਹੈ ਤੇ ਸਿੱਖਾਂ ਸੇਵਕਾਂ ਨੂੰ ਵੀ ਮੁਕਤ ਕਰਨ ਦੀ ਸਮਰੱਥਾ ਹੈ ਉਹਦੇ ਵਿੱਚ। ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ, ਗਰੀਬ ਨਿਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਜਿੱਥੇ ਸੰਸਾਰ ਜੰਮ ਤੇ ਮਰ ਰਿਹਾ ਹੈ, ਮਹਾਰਾਜ ਨੇ ਆਪਣੇ ਸਿੱਖਾਂ ਨੂੰ, ਲੁਕਾਈ ਨੂੰ ਬੜਾ ਸੌਖਾ ਢੰਗ ਬਖਸ਼ਿਆ ਹੈ, ਜਿਸ ਜੁਗਤੀ ਦੇ ਨਾਲ ਆਸਾਨੀ ਤਰੀਕੇ ਦੇ ਨਾਲ ਹੀ ਮੁਕਤੀ ਹੈ। ਕਹਿਣ ਦਾ ਭਾਵ ਮੈਂ ਗੱਲ ਕਰ ਰਿਹਾ ਮਹਾਰਾਜ ਦੇ ਪਾਵਨ ਸਥਾਨ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬੌਲੀ ਸਾਹਿਬ ਦੇ ਇਸ਼ਨਾਨ ਕਰਦਿਆਂ ਹੋਇਆਂ ਜਪਜੀ ਸਾਹਿਬ ਦਾ ਪਾਠ ਕਰਨ ਦੀ, ਜਿਹਦੇ ਵਿੱਚ ਮਹਾਰਾਜ ਨੇ ਚੁਰਾਸੀ ਪੌੜੀਆਂ ਸਿਰਜੀਆਂ ਨੇ, ਬਣਾਈਆਂ ਨੇ ਤੇ ਇਹ ਵਰ ਦਿੱਤਾ ਸੀ ਵੀ ਇੱਥੇ ਜਿਹੜਾ ਵੀ ਸ਼ਰਧਾ ਭਾਵਨਾ ਦੇ ਨਾਲ, ਸਾਫ਼ ਮਨ ਦੇ ਨਾਲ ਚੁਰਾਸੀ ਪਾਠ ਜਪਜੀ ਸਾਹਿਬ ਦੇ ਕਰੇਗਾ, ਇਸ਼ਨਾਨ ਕਰਕੇ ਪਾਠ ਕਰੇਗਾ, ਉਹਦੀ ਚੁਰਾਸੀ ਲੱਖ ਜੂਨ ਕੱਟੀ ਜਾਏਗੀ। ਗੱਲ ਕਰੀਏ, ਇਹ ਬਚਨ ਇਤਿਹਾਸ ਦੇ ਨੇ, ਇਹ ਗੱਲਾਂ ਸ਼ਰਧਾਵਾਨ ਵਾਲਿਆਂ ਦੇ ਹਿਰਦੇ ਵਿੱਚ ਵਸਣਗੀਆਂ, ਇਹ ਉਹਨਾਂ ਨੂੰ ਸਮਝ ਆਵੇਗੀ ਤੇ ਇਸ ਢੰਗ ਤਰੀਕੇ ਦਾ ਲਾਹਾ ਵੀ ਉਹਨਾਂ ਨੂੰ ਹੀ ਹੈ ਜਿਨ੍ਹਾਂ ਨੂੰ ਗੁਰੂ ਦੇ ਬਚਨਾਂ ਦੇ ਉੱਤੇ ਭਰੋਸਾ ਹੈ। ਬਾਕੀ ਤਰਕਾਂ ਕੁਤਰਕਾਂ ਕਰਨ ਵਾਲੇ ਇਸ ਲੋਕ ਦੇ ਵਿੱਚ ਵੀ ਦੁਖੀ ਨੇ ਤੇ ਪਰਲੋਕ ਦੇ ਵਿੱਚ ਵੀ ਖੁਆਰ ਨੇ। ਇਹ ਬਚਨ ਆਉਂਦੇ ਨੇ ਇਤਿਹਾਸ ਦੇ। ਰਚੀ ਚੁਰਾਸੀ ਜਿਹ ਸੋਪਾਨ, ਗਿਨ ਜਬ ਦੇਖੀ ਕਿਰਪਾ ਨਿਧਾਨ। ਮੁਖ ਤੇ ਬਾਕ ਕਹਿਓ ਤਿਸ ਕਾਲ, ਜੋ ਸਿਖ ਦਰਸਹਿ ਪ੍ਰੇਮ ਵਿਸਾਲ। ਬਾਰ ਚੁਰਾਸੀ ਕਰਹਿ ਇਸ਼ਨਾਨ, ਇਤਨੇ ਜਪਜੀ ਪਾਠ ਬਿਖਾਨ। ਸਤਿਗੁਰ ਮੂਰਤ ਕਰਕੇ ਧਿਆਨ, ਮਿਟਹਿ ਚੁਰਾਸੀ ਆਵਨ ਜਾਨ। ਇਹ ਗੁਰੂ ਅਮਰਦਾਸ ਮਹਾਰਾਜ ਦੇ ਬਚਨ ਨੇ ਵੀ ਇਸ ਤਰੀਕੇ ਦੇ ਨਾਲ, ਕਿਸ ਤਰੀਕੇ ਦੇ ਨਾਲ ਪਾਠ ਕਰਨ ਦੀ ਤੇ ਇਸ਼ਨਾਨ ਕਰਨ ਦੀ ਵਿਧੀ ਕੀ ਹੈ। ਕਹਿਣ ਦਾ ਭਾਵ ਵੀ ਇੱਕ ਪਾਠ ਜੇ ਕੋਈ ਪੰਦਰਾਂ ਮਿੰਟਾਂ ਵਿੱਚ ਕਰਦਾ ਹੈ ਜਾਂ ਦਸਾਂ ਮਿੰਟਾਂ ਵਿੱਚ ਕਰਦਾ ਹੈ, ਜੇ ਕੋਈ ਪੰਜ ਸੱਤ ਮਿੰਟਾਂ ਵਿੱਚ ਕਰਦਾ ਹੈ ਤੇ ਚੁਰਾਸੀ ਪੌੜੀਆਂ ਨੇ, ਚੁਰਾਸੀ ਪੌੜੀਆਂ ਦੇ ਉੱਤੇ ਇੱਕ ਇੱਕ ਪਾਠ ਕਰਨਾ ਬੌਲੀ ਵਿੱਚ ਇਸ਼ਨਾਨ ਕਰਕੇ, ਸਮੇਤ ਕੇਸੀ ਇਸ਼ਨਾਨ ਕਰਕੇ, ਤੇ ਉਹਦੇ ਵਿੱਚ ਆਉਣ ਜਾਣ ਬੈਠਣ ਖਲੋਣ ਦੇ ਵਿੱਚ ਵੀ ਤੇ ਇੰਨੇ ਸਮੇਂ ਵਿੱਚ ਇਸ਼ਨਾਨ ਕਰਦਿਆਂ ਪੌੜੀ ਦੇ ਉੱਤੋਂ ਉਤਰਨਾ, ਚੜ੍ਹਨਾ ਤੇ ਪਾਠ ਕਰਨਾ, ਇਹ ਸਾਰਾ ਸਮਾਂ ਬਣਦਾ ਹੈ ਕਿ ਜੇ ਕੋਈ ਇੱਕ ਪਾਠ ਪੰਦਰਾਂ ਮਿੰਟਾਂ ਵਿੱਚ ਕਰਦਾ ਹੈ ਤੇ ਇੱਕ ਘੰਟੇ ਦੇ ਚਾਰ ਪਾਠ ਬਣਦੇ ਨੇ, ਤੇ ਦਸ ਘੰਟਿਆਂ ਦੇ ਚਾਲੀ ਪਾਠ ਤੇ ਵੀਹਾਂ ਘੰਟਿਆਂ ਦੇ ਅੱਸੀ, ਤੇ ਬਾਕੀ ਜਿਹੜੇ ਚਾਰ ਘੰਟੇ ਨੇ ਚੌਵੀ ਘੰਟਿਆਂ ਦੀ ਗੱਲ ਕੀਤੀ ਹੈ। ਇਹ ਕੁੱਲ ਮਿਲਾ ਕੇ ਕੀਤਾ ਜਾਵੇ ਤੇ ਜੇ ਕੋਈ ਨਰੋਏ ਸਰੀਰ ਵਾਲਾ ਹੈ, ਤੰਦਰੁਸਤ ਹੈ, ਪੌੜੀਆਂ ਚੜ੍ਹਨੀਆਂ ਉਤਰਨੀਆਂ ਆਸਾਨ ਨੇ ਤੇ ਬਾਣੀ ਚਲੰਤ ਹੈ, ਗੁਰਬਾਣੀ ਦਾ ਪਾਠ ਚਲੰਤ ਹੈ, ਉਹਦਾ ਕਰਦਾ ਹੈ ਜਪਜੀ ਸਾਹਿਬ ਦਾ ਪਾਠ, ਜਿਹਨੂੰ ਜ਼ਬਾਨੀ ਕੰਠ ਹੈ ਉਹ ਪਹਿਲਾਂ ਵੀ ਕਰ ਸਕਦਾ ਹੈ। ਕੁੱਲ ਮਿਲਾ ਕੇ ਹਿਸਾਬ ਦੇ ਨਾਲ ਚੌਵੀ ਪੰਜੀ ਘੰਟੇ ਬਣਦੇ ਨੇ, ਜਿਹਦੇ ਅਨੁਸਾਰ ਚੁਰਾਸੀ ਪੌੜੀਆਂ ਦੇ ਉੱਤੇ ਚੁਰਾਸੀ ਪਾਠ ਜਪਜੀ ਸਾਹਿਬ ਦੇ ਕੀਤੇ ਜਾ ਸਕਦੇ ਨੇ। ਹੁਣ ਗੱਲ ਕਰੀਏ ਵੀ ਇਹਦੀ ਵਿਧੀ ਕੀ ਹੈ। ਵਿਧੀ ਹੈ ਕਿ ਇੱਕ ਪਾਠ ਬਾਉਲੀ ਸਾਹਿਬ ਦੇ ਜਲ ਦੇ ਵਿੱਚ ਹੀ ਕਰਨਾ ਹੈ, ਵਿੱਚ ਖਲੋ ਕੇ ਇਸ਼ਨਾਨ ਕਰਕੇ ਇੱਕ ਪਾਠ ਉੱਥੇ ਕਰ ਲੈਣਾ ਹੈ। ਫਤਿਹ ਬੁਲਾਉਣ ਤੋਂ ਬਾਅਦ ਫਿਰ ਇਸ਼ਨਾਨ ਕਰਨਾ ਹੈ ਤੇ ਪਹਿਲੀ ਪੌੜੀ ਦੇ ਉੱਤੇ ਫਿਰ ਇੱਕ ਜਪਜੀ ਸਾਹਿਬ ਦਾ ਪਾਠ ਕਰਨਾ ਹੈ। ਪਾਠ ਸੰਪੂਰਨ ਹੋਣ ਤੋਂ ਬਾਅਦ ਫਿਰ ਇਸ਼ਨਾਨ ਕਰਨ ਜਾਣਾ ਹੈ ਤੇ ਇਸ਼ਨਾਨ ਕਰਕੇ ਦੂਜੀ ਪੌੜੀ ਤੱਕ ਜਾਂਦਿਆਂ ਜਾਂਦਿਆਂ waheguru ਮੰਤਰ ਦਾ, ਗੁਰਮੰਤਰ ਦਾ ਜਾਪ ਕਰਨਾ ਹੈ। ਦੂਸਰੀ ਪੌੜੀ ਤੇ ਜਾ ਕੇ ਫਿਰ ਜਪਜੀ ਸਾਹਿਬ ਦਾ ਪਾਠ ਸੰਪੂਰਨ ਕਰਕੇ ਫਿਰ ਫਤਿਹ ਬੁਲਾ ਕੇ ਇਸ਼ਨਾਨ ਕਰਦਿਆਂ ਜਾਣ ਵਾਸਤੇ ਇਸ਼ਨਾਨ ਕਰਨ ਜਾਣਾ ਹੈ ਤੇ ਜਾਂਦਿਆਂ waheguru waheguru ਕਰਨਾ। ਇਸ਼ਨਾਨ ਕਰਕੇ ਫਿਰ ਆਣ ਕੇ ਫਿਰ ਚੌਥੀ ਪੌੜੀ ਦੇ ਆਉਂਦਿਆਂ ਤੱਕ waheguru ਦਾ ਮੰਤਰ ਦਾ ਜਾਪ ਕਰਦਿਆਂ ਚੌਥੀ ਪੌੜੀ ਤੇ ਖਲੋ ਕੇ ਜਪਜੀ ਸਾਹਿਬ ਦਾ ਪਾਠ ਸੰਪੂਰਨ ਭੋਗ ਪਾ ਕੇ ਫਤਿਹ ਬੁਲਾ ਕੇ ਫਿਰ ਉਸੇ ਤਰੀਕੇ ਦੇ ਨਾਲ ਹੀ waheguru waheguru ਜਪਦਿਆਂ ਹੋਇਆਂ ਇਸ਼ਨਾਨ ਕਰਕੇ ਫਿਰ ਵਾਪਸ ਆਣ ਕੇ ਪੰਜਵੀਂ ਪੌੜੀ ਤੋਂ ਲੈ ਕੇ ਇੱਦਾਂ ਹੀ ਚੁਰਾਸੀ ਪੌੜੀਆਂ ਤੱਕ ਜਾਣਾ ਤੇ ਪਾਠ ਕਰਦੇ ਜਾਣਾ। ਇਹ ਨਹੀਂ ਕਿ ਜਪਜੀ ਸਾਹਿਬ ਦਾ ਪਾਠ ਵਿੱਚੇ ਹੈ ਤੇ ਬੌਲੀ ਵਿੱਚ ਇਸ਼ਨਾਨ ਕਰਦਿਆਂ ਜਾਂਦਿਆਂ ਤੱਕ ਇਹ ਸੋਚਣਾ ਕਿ ਜਪਜੀ ਸਾਹਿਬ ਦਾ ਪਾਠ ਸੰਪੂਰਨ ਬੌਲੀ ਦੇ ਵਿੱਚ ਜਾਂਦਿਆਂ ਜਾਂਦਿਆਂ ਹੋ ਜਾਣਾ ਹੈ ਤੇ ਨਾਲ ਹੀ ਫਤਿਹ ਬੁਲਾ ਦੇਣੀ ਹੈ, ਗਲਤ ਹੈ। ਜਿਵੇਂ ਦੱਸਿਆ ਹੈ ਕਿ ਇੱਕ ਪੌੜੀ ਤੇ ਇੱਕ ਪਾਠ ਦੀ ਫਤਿਹ ਬੁਲਾ ਕੇ ਸੰਪੂਰਨ ਕਰਕੇ ਫਿਰ ਬੌਲੀ 'ਚ ਇਸ਼ਨਾਨ ਕਰਦਿਆਂ ਹੋਇਆਂ ਜਾਂਦਿਆਂ waheguru waheguru ਕਰਨਾ ਹੈ ਤੇ ਆਣ ਕੇ ਫਿਰ ਉੱਥੋਂ ਸ਼ੁਰੂ ਕਰਨਾ ਜਿਹੜੀ ਪੌੜੀ ਦਾ ਪਾਠ ਸ਼ੁਰੂ ਹੈ। ਇਸੇ ਤਰ੍ਹਾਂ ਚੁਰਾਸੀ ਪੌੜੀਆਂ ਦੇ ਪਾਠ ਤੱਕ ਤੁਹਾਡੇ ਪੰਜਾਸੀ ਪਾਠ ਜਪਜੀ ਸਾਹਿਬ ਦੇ ਹੋ ਜਾਣਗੇ, ਕਿਉਂਕਿ ਇੱਕ ਸ਼ੁਰੂਆਤ ਜਿਹੜੀ ਹੈ ਇਹ ਬੌਲੀ ਦੇ ਵਿੱਚ ਖਲੋ ਕੇ, ਜਲ ਦੇ ਵਿੱਚ ਖਲੋ ਕੇ ਕਰਨੀ ਹੈ। ਇੱਕ ਛਿਆਸੀਵਾਂ ਪਾਠ ਜਿਹੜਾ ਹੈ ਇਹ ਸ੍ਰੀ ਆਨੰਦ ਸਾਹਿਬ ਦਾ ਸੰਪੂਰਨ ਪਾਠ ਹੋਣਾ ਚਾਹੀਦਾ ਹੈ, ਚਾਲੀ ਪੌੜੀਆਂ ਵਾਲਾ। ਛਿਆਸੀਵਾਂ ਪਾਠ ਸ੍ਰੀ ਆਨੰਦ ਸਾਹਿਬ ਦਾ ਕਰਕੇ ਪੰਜਾਸੀ ਪਾਠ ਜਪਜੀ ਸਾਹਿਬ ਦੇ ਹੋ ਜਾਂਦੇ ਨੇ ਤੇ ਵਾਰ-ਵਾਰ ਖਲੋ ਕੇ ਆਨੰਦ ਸਾਹਿਬ ਦਾ ਸੰਪੂਰਨ ਪਾਠ ਕਰਕੇ ਫਿਰ ਸੁੱਕੇ ਵਸਤਰ ਪਹਿਨ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਹਜ਼ੂਰ ਗੁਰੂ ਅਮਰਦਾਸ ਮਹਾਰਾਜ ਦੇ ਸਨਮੁਖ ਅਰਦਾਸ ਬੇਨਤੀ ਕਰਨੀ ਹੈ ਜਾਂ ਗ੍ਰੰਥੀ ਸਿੰਘ ਕੋਲੋਂ ਕਰਾਉਣੀ ਹੈ, ਸ਼ੁਕਰਾਨੇ ਦੀ ਅਰਦਾਸ ਕਰਾਉਣੀ ਹੈ ਕਿ ਮਹਾਰਾਜ ਜੀ ਆਪ ਜੀ ਨੇ ਕਿਰਪਾ ਕਰਕੇ ਦਾਸ ਦੇ ਕੋਲੋਂ ਇਹ ਸੇਵਾ ਲਈ ਹੈ, ਹੋਈਆਂ ਬੇਅੰਤ ਭੁੱਲਾਂ ਦੀ ਮਹਾਰਾਜ ਖਿਮਾ ਬਖਸ਼ਿਓ ਤੇ ਕਿਰਪਾ ਕਰੋ ਜਿਹੜਾ ਆਪ ਜੀ ਨੇ ਵਰ ਬਖਸ਼ਿਆ ਹੈ ਉਸ ਵਰ ਦੀ ਬਖਸ਼ਿਸ਼ ਦੇ ਪਾਤਰ ਮਹਾਰਾਜ ਜੀ ਮੈਨੂੰ ਬਣਾ ਦਿਓ, ਕਿਰਪਾ ਕਰੋ ਮੇਰੀ ਸੇਵਾ ਪ੍ਰਵਾਨ ਕਰੋ, ਹਾਜ਼ਰੀ ਦਰ ਪ੍ਰਵਾਨ ਕਰੋ। ਇਹਦੇ ਵਿੱਚ ਜੇ ਕਿਸੇ ਨੂੰ ਇਸ ਵਿਧੀ ਦੇ ਵਿੱਚ ਇਸ਼ਨਾਨ ਕਰਦਿਆਂ, ਪਾਠ ਕਰਦਿਆਂ ਜੇ ਬਾਥਰੂਮ ਜਾਣਾ ਪੈਂਦਾ ਹੈ ਤੇ ਜਾ ਸਕਦੇ ਹੋ, ਫਿਰ ਆਣ ਕੇ ਉੱਥੋਂ ਹੀ ਇਹ ਪਾਠ ਸ਼ੁਰੂ ਕੀਤਾ ਜਾ ਸਕਦਾ ਹੈ, ਬਿਨਾਂ ਗੱਲਾਂ ਕੀਤਿਆਂ, ਬਿਨਾਂ ਕਿਸੇ ਹੋਰ ਤਰੀਕੇ ਨਾਲ ਇੱਧਰ ਉੱਧਰ ਵੇਖਿਆਂ, ਬੜੀ ਸ਼ਰਧਾ ਦੇ ਨਾਲ ਬੜੇ ਸੁਚੇਤ ਹੋ ਕੇ ਇਹ ਸਾਰੀ ਜਿਹੜੀ ਵਿਧੀ ਹੈ ਇਹ ਗੁਰੂ ਮਹਾਰਾਜ ਦੇ ਵਰ ਦੇ ਅਨੁਸਾਰ, ਬਖਸ਼ਿਸ਼ ਦੇ ਅਨੁਸਾਰ ਕਰਨੀ ਹੈ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਇਸ ਤਰੀਕੇ ਦੇ ਨਾਲ ਸੁਖੈਨ ਹੀ ਗੁਰਬਾਣੀ ਪੜ੍ਹਦਿਆਂ ਹੋਇਆਂ ਗੁਰੂ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਤੁਹਾਡੀ ਚੁਰਾਸੀ ਲੱਖ ਜੂਨ ਕੱਟੀ ਜਾ ਸਕਦੀ ਹੈ ਤੇ ਬਹੁਤਿਆਂ ਦੀ ਕੱਟੀ ਵੀ ਹੈ ਮਹਾਰਾਜ ਨੇ। ਇਸ ਕਰਕੇ ਇਹ ਢੰਗ ਕਈ ਜਨਮਾਂ ਦੇ ਵਿੱਚੋਂ ਭਟਕਦਿਆਂ ਹੋਇਆਂ ਨੂੰ ਕੱਢ ਕੇ ਤੁਹਾਨੂੰ ਗੁਰੂ ਚਰਨਾਂ ਵਿੱਚ ਜੋੜ ਦੇਵੇਗਾ। ਇਸ ਵਿਧੀ ਤੋਂ ਬਾਅਦ ਤੁਹਾਡੇ ਹੋਰ ਵੀ ਜੀਵਨ ਦੇ ਵਿੱਚ ਕਈ ਤਬਦੀਲੀਆਂ ਆਉਣਗੀਆਂ, ਕਈ ਸ਼ਰਧਾ ਭਾਵਨਾ ਮਨ ਦੇ ਵਿੱਚ ਜਿਹੜੇ ਇਹੋ ਜਿਹੇ ਵਿਚਾਰ ਨੇ, ਇਹੋ ਜਿਹੇ ਜਿਹੜੇ ਮਨ ਦੇ ਵਿੱਚ ਚਿਤਵਨੀਆਂ ਨੇ, ਗੁਰੂ ਸਾਹਿਬ ਚੰਗੇ ਚੰਗੇ ਫੁਰਨੇ ਜਿਹੜੇ ਨੇ ਪਾਉਂਦੇ ਨੇ, ਜੀਵਨ ਉੱਚਾ ਜਾਂਦਾ ਹੈ। ਤੇ ਇਹਦੇ ਨਾਲ ਪਰਹੇਜ਼ ਇਹ ਕਰਨਾ ਵੀ ਇਹ ਨਹੀਂ ਸੋਚਣਾ ਵੀ ਇੱਕ ਵਾਰੀ ਚੁਰਾਸੀ ਪੌੜੀਆਂ ਦਾ ਇਸ਼ਨਾਨ ਕਰ ਲਿਆ ਹੈ ਤੇ ਹੁਣ ਚੁਰਾਸੀ ਲੱਖ ਜੂਨ ਕੱਟੀ ਗਈ ਹੈ, ਬਾਅਦ ਵਿੱਚ ਸਾਰੀ ਜ਼ਿੰਦਗੀ ਜਿੰਨੀ ਬਚੀ ਹੈ ਜੋ ਮਰਜ਼ੀ ਕਰੋ, ਜੋ ਮਰਜ਼ੀ ਖਾਓ, ਬੋਲੋ, ਸੁਣੋ, ਵੇਖੋ, ਇਹ ਗੱਲ ਗਲਤ ਹੈ, ਮਨਮਤ ਹੈ। ਇਹ ਪਰਹੇਜ਼ ਜ਼ਰੂਰੀ ਹੈ ਕਿ ਜਿਸ ਤਰੀਕੇ ਦੇ ਨਾਲ, ਜਿਸ ਭਾਵਨਾ ਦੇ ਨਾਲ ਇਹ ਪਾਠ ਕੀਤਾ ਹੈ, ਇਸ਼ਨਾਨ ਕੀਤਾ ਹੈ, ਭਾਵਨਾ ਦੇ ਸਹਿਤ ਹੀ ਬਾਕੀ ਦੀ ਜ਼ਿੰਦਗੀ ਵੀ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਹੀ ਸਫਲ ਕਰਨੀ ਹੈ। ਸੋ ਇਸ ਤਰੀਕੇ ਦੇ ਨਾਲ ਚੌਵੀ ਘੰਟਿਆਂ ਦੇ ਵਿੱਚ ਚੁਰਾਸੀ ਪਾਠ, ਪੰਜਾਸੀ ਪਾਠ ਜਪਜੀ ਸਾਹਿਬ ਦੇ ਕਰਕੇ ਗੁਰੂ ਸਾਹਿਬ ਦੀ ਖੁਸ਼ੀ ਦੇ ਨਾਲ ਮਹਾਰਾਜ ਦੇ ਬਚਨਾਂ ਦੇ ਅਨੁਸਾਰ ਤੁਹਾਡਾ ਜਨਮ ਮਰਨ ਕਟਿਆ ਜਾ ਸਕਦਾ ਹੈ। ਚੁਰਾਸੀ ਲੱਖ ਜੂਨ ਕਟਾ ਸਕਦੇ ਹੋ ਜਿਹੜੀ ਦੇਵੀ ਦੇਵਤਿਆਂ ਕੋਲੋਂ ਵੀ ਨਹੀਂ ਕੱਟੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।